ਕੱਲ ਰਾਤੀ ਕੰਟਰੋਲ ਰੂਮ ਤੋਂ ਪੁਲਿਸ ਨੂੰ ਇਤਲਾਹ ਮਿਲਦੀ ਹੈ ਕਿ ਕੋਟ ਮੁਹੰਮਦ ਖਾਨ ਪਿੰਡ ਜਿੱਥੇ ਦੋ ਗੁੱਟ ਆਪਸ ਚ ਲੜ ਰਹੇ ਨੇ ਇੱਕ ਏਰੋੜੇ ਵੀ ਉੱਥੇ ਵਰਤਾਏ ਗਏ ਨੇ ਤੇ ਗੋਲੀ ਵੀ ਚੱਲੀ ਹੈ ਉਸ ਤੋਂ ਬਾਅਦ ਜਦੋਂ ਗੋਇੰਦਵਾਲ ਸਾਹਿਬ ਦੀ ਪੁਲਿਸ ਮੌਕੇ ਤੇ ਜਾਂਦੀ ਹੈ ਤੇ ਉਹਨਾਂ ਨੂੰ ਹਟਾਉਣ ਦੇ ਦੌਰਾਨ ਪੁਲਿਸ ਤੇ ਵੀ ਹਮਲਾ ਕੀਤਾ ਜਾਂਦਾ ਹੈ ਪੁਲਿਸ ਜਿਹੜਾ ਸਾਡਾ ਐਸ ਐਸ ਜਸਵੀਰ ਸੀਗਾ ਉਹਦੀ ਬਾਹ ਤੇ ਸੱਟ ਲੱਗਦੀ ਹੈ ਇਤ ਲੱਗਣ ਕਾਰਨ ਤੇ ਸਾਡਾ ਸਬ ਇੰਸਪੈਕਟਰ ਚਰਨਜੀਤ ਜਿਹੜਾ ਹੈ ਉਹ ਸ਼ਹਾਦਤ ਨੂੰ ਸ਼ਹਾਦਤ ਪ੍ਰਾਪਤ ਕਰ ਜਾਂਦਾ ਹੈ ਉਸ ਤੋਂ ਬਾਅਦ ਸਖਤ ਕਾਰਵਾਈ ਕਰਦੇ ਹੋਏ ਜਿਹੜੀ ਆਪਣੀ ਜਨਰਲ ਸਾਬ ਦੀ ਪੁਲਿਸ ਸੀਗੀ ਉਹਨੇ 176 ਨੰਬਰ ਐਫ ਆਈ ਆਰ ਮਾਈ ਨੇਮ ਮੁੱਲਜਮਾ ਦੇ ਰਜਿਸਟਰ ਕੀਤੀ ਸੀਗੀ ਤੇ ਪੂਰੇ ਰਾਤ ਚੱਲੇ ਆਪਰੇਸ਼ਨ ਦੇ ਦੌਰਾਨ 20 ਤੋਂ ਵੱਧ ਜਿਹੜੇ ਇਹਦੇ ਵਿੱਚ ਅਕਿਊਜ਼ ਸੀਗੇ ਉਹਨਾਂ ਨੂੰ ਰਾਉਂਡ ਅਪ ਕਰ ਲਿਆ ਗਿਆ ਤੇ ਜਿਨ੍ਹਾਂ ਦੇ ਖਿਲਾਫ ਸਖਤ ਉਸਤ ਜਿਹੜੀ ਕਰਨ ਦੇ ਸਮਨ ਕਾਰਵਾਈ ਬੰਦੀ ਆ ਉਹ ਕੀਤੀ ਜਾਵੇਗੀ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਜਿਹੜੀ ਹੈ ਜਿਹੜਾ ਸ਼ਹੀਦ ਦਾ ਪਰਿਵਾਰ ਹੈ ਉਹਦੇ ਨਾਲ ਖੜੀ ਹੈ ਤੇ ਉਹਨਾਂ ਨੂੰ ਹਰ ਤਰ੍ਹਾਂ ਦੀ ਜਿਹੜੀ ਵਿੱਤਿਆ ਤੇ ਹੋਰ ਸਾਈਦਾ ਜਿਹੜੀ ਉਹ ਪ੍ਰਦਾਨ ਕੀਤੀ ਜਾ ਰਹੀ। ਕੱਲ ਰਾਤੀ ਕੰਟਰੋਲ ਰੂਮ ਤੋਂ ਪੁਲਿਸ ਨੂੰ ਇਤਲਾਹ ਮਿਲਦੀ ਹੈ ਕਿ ਕੋਟ ਮਹਮਦ ਖਾਪੇਂ ਦੇ ਜਿੱਥੇ ਦੋ ਗੁੱਟਾ ਆਪਸ ਲੜ ਰਹੇ ਨੇ, ਇੱਟੇ ਰੋੜੇ ਵੀ ਉੱਥੇ ਵਰਤਾਏ ਗਏ ਨੇ ਤੇ ਗੋਲੀ ਵੀ ਚੱਲੀ ਆ। ਉਸ ਤੋਂ ਬਾਅਦ ਜਦੋਂ ਗੋਇੰਦਵਾਲ ਸਾਹਿਬ ਦੀ ਪੁਲਿਸ ਮੌਕੇ ਤੇ ਜਾਂਦੀ ਹੈ ਤੇ ਉਹਨਾਂ ਨੂੰ ਹਟਾਉਣ ਦੇ ਦੌਰਾਨ ਪੁਲਿਸ ਤੇ ਵੀ ਹਮਲਾ ਕੀਤਾ ਜਾਂਦਾ ਹੈ। ਪੁਲਿਸ ਜਿਹੜਾ ਸਾਡਾ ਏਐਸ ਜਸਵੀਰ ਸੀਗਾ ਉਹਦੀ ਬਾਹ ਤੇ ਸੱਟ ਲੱਗਦੀ ਹੈ ਇੱਟ ਲੱਗਣ ਕਾਰਨ ਤੇ ਸਾਡਾ ਸਬ ਇੰਸਪੈਕਟਰ ਚਰਨਜੀਤ ਜਿਹੜਾ ਹੈ ਉਹ ਸ਼ਹਾਦਤ ਨੂੰ ਸ਼ਹਾਦਤ ਪ੍ਰਾਪਤ ਕਰ ਜਾਂਦਾ ਹੈ। ਉਸ ਤੋਂ ਬਾਅਦ ਸਖਤ ਕਾਰਵਾਈ ਕਰਦੇ ਹੋਏ ਜਿਹੜੀ ਆਪਣੀ ਜਨਰਲ ਸਭ ਦੀ ਪੁਲਿਸ ਸੀਗੀ ਉਹਨੇ 176 ਨੰਬਰ ਐਫ ਆਈ ਆਰ ਬਾਈ ਨੇਮ ਮਲਜਮਾ ਦੇ ਰਜਿਸਟਰ ਕੀਤੀ ਸੀਗੀ ਤੇ ਪੂਰੇ ਰਾਤ ਚੱਲੇ ਆਪਰੇਸ਼ਨ ਦੇ ਦੌਰਾਨ 20 ਤੋਂ ਵੱਧ ਜਿਹੜੇ ਇਹਦੇ ਵਿੱਚ ਅਕਿਊਜ਼ ਸੀਗੇ ਉਹਨਾਂ ਨੂੰ ਰਾਉਂਡ ਅਪ ਕਰ ਲਿਆ ਗਿਆ ਤੇ ਜਿਨ੍ਹਾਂ ਦੇ ਖਿਲਾਫ ਸਖਤ ਉਸਤ ਜੜੀ ਕਰਨ ਦੇ ਸਬੰ ਨਾਲ ਕਾਰਵਾਈ ਬੰਦੀ ਆ ਉਹ ਕੀਤੀ ਜਾਵੇਗੀ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਜਿਹੜੀ ਹੈ ਜਿਹੜਾ ਸ਼ਹੀਦ ਦਾ ਪਰਿਵਾਰ ਹੈ ਉਹਦੇ ਨਾਲ ਖੜੀ ਹੈ ਤੇ ਉਹਨਾਂ ਨੂੰ ਹਰ ਤਰ੍ਹਾਂ ਦੀ ਜਿਹੜੀ ਵਿੱਤਿਆ ਦੇ ਹੋਰ ਸਹਾਇਤਾ ਜਿਹੜੀ ਉਹ ਪ੍ਰਦਾਨ ਕੀਤੀ ਜਾ ਰਹੀ ਹੈ। ਕੱਲ ਰਾਤੀ ਕੰਟਰੋਲ ਰੂਮ ਤੋਂ ਪੁਲਿਸ ਨੂੰ ਇੰਤਲਾਹ ਮਿਲਦੀ ਹੈ ਕਿ ਕੋਟ ਮਹਮਦ ਖਾਪਿੰਡ ਜਿੱਥੇ ਦੋ ਗੁੱਟਾਂ ਵਿੱਚ ਲੜ ਰਹੇ ਨੇ, ਈਟੇ ਰੋੜੇ ਵੀ ਉੱਥੇ ਵਰਤੇ ਗਏ ਨੇ ਤੇ ਗੋਲੀ ਵੀ ਚੱਲੀ ਆ। ਉਸ ਤੋਂ ਬਾਅਦ ਜਦੋਂ ਗਵਿੰਦਵਾਲ ਸਾਹਿਬ ਦੀ ਪੁਲਿਸ ਮੌਕੇ ਤੇ ਜਾਂਦੀ ਹੈ ਤੇ ਉਹਨਾਂ ਨੂੰ ਹਟਾਉਣ ਦੇ ਦੌਰਾਨ ਪੁਲਿਸ ਤੇ ਵੀ ਹਮਲਾ ਕੀਤਾ ਜਾਂਦਾ ਹੈ। ਪੁਲਿਸ ਜਿਹੜਾ ਸਾਡਾ ਏਐਸਏ ਜਸਵੀਰ ਸੀਗਾ ਉਹਦੀ ਬਾਹ ਤੇ ਸੱਟ ਲੱਗਦੀ ਹੈ ਈਟ ਲੱਗਣ ਕਾਰਨ ਤੇ ਸਾਡਾ ਸਬ ਇੰਸਪੈਕਟਰ ਚਰਨਜੀਤ ਜਿਹੜਾ ਹੈ ਉਹ ਸ਼ਹਾਦਤ ਨੂੰ ਸ਼ਹਾਦਤ ਪ੍ਰਾਪਤ ਕਰ ਜਾਂਦਾ ਹੈ। ਉਸ ਤੋਂ ਬਾਅਦ ਸਖਤ ਕਾਰਵਾਈ ਕਰਦੇ ਹੋਏ ਜਿਹੜੀ ਆਪਣੀ ਜਨਰਲ ਸਰਵ ਦੀ ਪੁਲਿਸ ਸੀਗੀ ਉਹਨੇ 176 ਨੰਬਰ ਐਫ ਆਈ ਆਰ ਬਾਈ ਨੇਮ ਮੁਲਜਮਾਂ ਤੇ ਰਜਿਸਟਰ ਕੀਤੀ ਸੀਗੀ ਤੇ ਪੂਰੇ ਰਾਤ ਚੱਲੇ ਆਪਰੇਸ਼ਨ ਦੇ ਦੌਰਾਨ 20 ਤੋਂ ਵੱਧ ਜਿਹੜੇ ਇਹਦੇ ਵਿੱਚ ਅਕਿਊਜ਼ ਸੀਗੇ ਉਹਨਾਂ ਨੂੰ ਰਾਉਂਡ ਅਪ ਕਰ ਲਿਆ ਗਿਆ ਤੇ ਜਿਨ੍ਹਾਂ ਦੇ ਖਿਲਾਫ ਸਖਤ ਉਸ ਜਿਹੜੀ ਕਰਨ ਦੇ ਸਾਬ ਨਾਲ ਕਾਰਵਾਈ ਬੰਦੀ ਆ ਉਹ ਕੀਤੀ ਜਾਵੇਗੀ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਜਿਹੜੀ ਹੈ ਜਿਹੜਾ ਸ਼ਹੀਦ ਦਾ ਪਰਿਵਾਰ ਹੈ ਉਹਦੇ ਨਾਲ ਖੜੀ ਹੈ ਤੇ ਉਹਨਾਂ ਨੂੰ ਹਰ ਤਰ੍ਹਾਂ ਦੀ ਜਿਹੜੀ ਵਿੱਤੀ ਅਤੇ ਹੋਰ ਸਹਾਇਤਾ ਜਿਹੜੀ ਉਹ ਪ੍ਰਦਾਨ ਕੀਤੀ ਜਾ ਰਹੀ ਹੈ। ਕੱਲ ਰਾਤੇ ਕੰਟਰੋਲ ਰੂਮ ਤੋਂ ਪੁਲਿਸ ਨੂੰ ਇਤਲਾਹ ਮਿਲਦੀ ਹੈ ਕਿ ਕੋਟ ਮਹਮਦ ਖਾ ਪਿੰਡ ਜਿੱਥੇ ਦੋ ਗੁੱਟਾਂ ਆਪਸ ਵਿੱਚ ਲੜ ਰਹੇ ਨੇ, ਇੱਟੇ ਰੋੜੇ ਵੀ ਉੱਥੇ ਵਰਤੇ ਗਏ ਨੇ ਤੇ ਗੋਲੀ ਵੀ ਚੱਲੀ ਹੈ। ਉਸ ਤੋਂ ਬਾਅਦ ਜਦੋਂ ਗਵਿੰਦਵਾਲ ਸਾਹਿਬ ਦੀ ਪੁਲਿਸ ਮੌਕੇ ਤੇ ਜਾਂਦੀ ਹੈ ਤੇ ਉਹਨਾਂ ਨੂੰ ਹਟਾਉਣ ਦੇ ਦੌਰਾਨ ਪੁਲਿਸ ਤੇ ਵੀ ਹਮਲਾ ਕੀਤਾ ਜਾਂਦਾ ਹੈ। ਪੁਲਿਸ ਜਿਹੜਾ ਸਾਡਾ ਏਐਸਏ ਜਸਵੀਰ ਸੀਗਾ ਉਹਦੀ ਬਾਹ ਤੇ ਸੱਟ ਲੱਗਦੀ ਹੈ, ਇੱਟ ਲੱਗਣ ਕਾਰਨ ਤੇ ਸਾਡਾ ਸਬ ਇੰਸਪੈਕਟਰ ਚਰਨਜੀਤ ਜਿਹੜਾ ਹੈ ਉਹ ਸ਼ਹਾਦਤ ਨੂੰ ਸ਼ਹਾਦਤ ਪ੍ਰਾਪਤ ਕਰ ਜਾਂਦਾ ਹੈ। ਉਸ ਤੋਂ ਬਾਅਦ ਸਖਤ ਕਾਰਵਾਈ ਕਰਦੇ ਹੋਏ ਜਿਹੜੀ ਆਪਣੀ ਜਨਰਲ ਸਾਬ ਦੀ ਪੁਲਿਸ ਸੀਗੀ ਉਹਨੇ 176 ਨੰਬਰ ਐਫ ਆਈ ਆਰ ਮਾਈ ਨੇਮ ਮੁੱਲਜਮਾ ਦੇ ਰਜਿਸਟਰ ਕੀਤੀ ਸੀਗੀ ਤੇ ਪੂਰੇ ਰਾਤ ਚੱਲੇ ਆਪਰੇਸ਼ਨ ਦੇ ਦੌਰਾਨ 20 ਤੋਂ ਵੱਧ ਜਿਹੜੇ ਇਹਦੇ ਵਿੱਚ ਅਕਿਊਜ਼ ਸੀਗੇ ਉਹਨਾਂ ਨੂੰ ਰਾਉਂਡ ਅਪ ਕਰ ਲਿਆ ਗਿਆ ਤੇ ਜਿਨ੍ਹਾਂ ਦੇ ਖਿਲਾਫ ਸਖਤ ਉਸ ਜਿਹੜੀ ਕਰਨ ਦੇ ਸਾਬ ਨਾਲ ਕਾਰਵਾਈ ਬੰਦੀ ਆ ਉਹ ਕੀਤੀ ਜਾਵੇਗੀ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਜਿਹੜੀ ਹੈ ਜਿਹੜਾ ਸ਼ਹੀਦ ਦਾ ਪਰਿਵਾਰ ਹੈ ਉਹਦੇ ਨਾਲ ਖੜੀ ਹੈ ਤੇ ਉਹਨਾਂ ਨੂੰ ਹਰ ਤਰ੍ਹਾਂ ਦੀ ਜਿਹੜੀ ਵਿੱਤਿਆ ਤੇ ਹੋਰ ਸਹਾਇਤਾ ਜਿਹੜੀ ਹੈ ਉਹ ਪ੍ਰਦਾਨ ਕੀਤੀ ਜਾ ਰਹੀ ਹੈ